ਗੁਰੂ ਪਿਆਰੋ, ਦਰਸ਼ਨੀ ਡਿਉਢੀ ਦੇ ਖੱਬੇ ਪਾਸੇ ਦੇ ਜਦ ਅਸੀਂ ਦਰਸ਼ਨ ਕਰਦੇ ਹਾਂ ਤਾਂ ਉੱਥੇ ਸੁਨਹਿਰੀ ਅੱਖਰਾਂ ਨਾਲ ਇੱਕ ਕੁਦਰਤੀ ਚਮਤਕਾਰ ਬਾਰੇ ਲਿਖਿਆ ਹੈ, ਜੋ ਕਿ 30 ਅਪ੍ਰੈਲ 1877 ਚ ਘਟਿਆ। ਆਓ ਅੱਜ ਦੀ ਵੀਡੀਓ ਰਾਹੀਂ ਜਾਣਦੇ ਹਾਂ ਕਿ ਉਸ ਚਮਤਕਾਰ ਬਾਰੇ ਇੱਥੇ ਕੀ ਲਿਖਿਆ ਹੈ ਅਤੇ ਇਸ ਨਾਲ ਜੁੜੇ ਕੁਝ ਹੋਰ ਤੱਥਾਂ ਬਾਰੇ ਵੀ ਸਮਝਦੇ ਹਾਂ। ਗੁਰੂ ਪਿਆਰੋ, ਜਦ ਅੰਗਰੇਜ਼ ਸਿੱਧੇ ਤਰੀਕੇ ਨਾਲ ਸਿੱਖਾਂ ਨੂੰ ਜਿੱਤ ਨਾ ਸਕੇ ਤਾਂ ਉਹਨਾਂ ਮਹਾਰਾਜਾ ਦਲੀਪ Singh ਜੀ ਨੂੰ ਧੋਖੇ ਨਾਲ ਚੁੱਕ ਲਿਆ, ਜਿਸ ਧੋਖੇ 'ਚ ਕੁਝ ਨਕਲੀ ਸਿੱਖ ਵੀ ਸ਼ਾਮਲ ਸਨ। ਫਿਰ 1846 ਦੇ ਅੰਤ 'ਚ ਇੱਕ ਅਹਿਮਦਨਾਮਾ ਵੀ ਤਿਆਰ ਹੁੰਦਾ ਹੈ, ਜਿਸ ਅਨੁਸਾਰ ਮਹਾਰਾਜਾ ਦਲੀਪ Singh ਦੀ ਨਾਬਾਲਗੀ ਵਿੱਚ ਉਸ ਦੇ ਰਾਜ ਦਾ ਪ੍ਰਬੰਧ ਕਰਨ ਲਈ ਇੱਕ ਅੰਗਰੇਜ਼ ਰੈਜ਼ੀਡੈਂਟ ਥਾਪਿਆ ਗਿਆ, ਜਿਸ ਤੋਂ ਬਾਅਦ ਪੰਜਾਬ ਦੇ ਹਰੇਕ ਖੇਤਰ ਤੇ ਅੰਗਰੇਜ਼ ਕਬਜ਼ਾ ਕਰਦੇ ਚਲੇ ਗਏ। ਉਹਨਾਂ ਧਾਰਮਿਕ ਸਥਾਨਾਂ ਤੇ ਵੀ ਆਪਣੇ ਸਰਬਰਾਹ ਭਾਵ ਮੈਨੇਜਰ ਲਾ ਦਿੱਤੇ, ਜੋ ਧਾਰਮਿਕ ਸਥਾਨਾਂ ਤੇ ਹੋਣ ਵਾਲੀ ਆਮਦਨ ਦਾ ਕੁਝ ਹਿੱਸਾ ਸਰਕਾਰਾਂ ਨੂੰ ਭੇਜਣ ਲੱਗੇ। ਗੁਰੂ ਪਿਆਰੋ, ਸਿੱਖਾਂ ਦੇ ਵਾਰ-ਵਾਰ ਹਮਲਿਆਂ ਨੂੰ ਰੋਕਣ ਲਈ ਅੰਗਰੇਜ਼ਾਂ ਨੇ ਸਿੱਖਾਂ ਤੇ ਬਹੁਤ ਸਾਰੀਆਂ ਪਾਬੰਦੀਆਂ ਵੀ ਲਾਈਆਂ। ਥਾਂ-ਥਾਂ ਤੇ ਚਰਚ ਵੀ ਬਣਾਏ, ਚਰਚ ਦੀ ਤਰਜ਼ ਤੇ ਘੰਟਾ ਘਰ ਵੀ ਬਣਾਏ। ਇਸ ਤੋਂ ਇਲਾਵਾ ਮੁਗਲ ਹਕੂਮਤਾਂ ਵਾਂਗ ਅੰਗਰੇਜ਼ ਸਰਕਾਰ ਨੇ ਸਿੱਖਾਂ ਵੱਲੋਂ ਖਤਰੇ ਨੂੰ ਸਦਾ ਲਈ ਮੁਕਾਉਣ ਲਈ ਇਹ ਫੈਸਲਾ ਵੀ ਕੀਤਾ ਕਿ ਅੰਮ੍ਰਿਤ ਸਰੋਵਰ ਵਾਲਾ ਥਾਂ ਜਾਂ ਤਾਂ ਨਿਲਾਮ ਕਰਕੇ ਇਸ ਦਾ ਨਾਮੋ ਨਿਸ਼ਾਨ ਹੀ ਮਿਟਾ ਦਈਏ, ਜਾਂ ਫਿਰ ਇਸ ਥਾਂ ਨੂੰ ਗਿਰਜੇ ਘਰ 'ਚ ਤਬਦੀਲ ਕਰ ਦਿੱਤਾ ਜਾਵੇ ਅਤੇ ਈਸਾਈ ਧਰਮ ਦੇ ਪ੍ਰਚਾਰ ਦਾ ਕੇਂਦਰ ਸਥਾਪਿਤ ਕਰ ਦਿੱਤਾ ਜਾਵੇ। ਸੋ ਇਸ ਕੰਮ ਨੂੰ, ਇਸ ਕੁਕਰਮ ਨੂੰ ਪੂਰਾ ਕਰਨ ਲਈ 30 ਅਪ੍ਰੈਲ 1877 ਈਸਵੀ ਦਾ ਦਿਨ ਨਿਯਤ ਕੀਤਾ ਜਾਂਦਾ ਹੈ। ਉਸ ਦਿਨ ਕੁਝ ਅੰਗਰੇਜ਼ ਅਫਸਰਾਂ ਤੇ ਹੋਰ ਸੰਗਤਾਂ Sri Darbar Sahib ਅੰਦਰ ਆਈਆਂ ਬੈਠੀਆਂ ਸਨ। ਕੀਰਤਨ ਚੱਲਦਾ ਪਿਆ ਸੀ ਤਾਂ ਉਸ ਵਕਤ ਜੋ ਅਚਰਜ ਘਟਨਾ ਵਾਪਰਦੀ ਹੈ, ਉਸ ਦਾ ਜ਼ਿਕਰ ਦਰਸ਼ਨੀ ਡਿਉਢੀ 'ਚ ਵੜਨ ਤੋਂ ਪਹਿਲਾਂ ਵਾਰ-ਵਾਰ ਖੱਬੇ ਪਾਸੇ ਸੁਨਹਿਰੀ ਅੱਖਰਾਂ ਵਿੱਚ ਇਉਂ ਲਿਖਿਆ ਹੋਇਆ ਹੈ: ਸ਼੍ਰੀ ਹਰਿਮੰਦਰ ਸਾਹਿਬ ਜੀ ਵਿੱਚ ਕੁਦਰਤੀ ਚਮਤਕਾਰ। ਸਭਨਾਂ ਦੀ ਗਿਆਤ ਲਈ ਦੱਸਿਆ ਜਾਂਦਾ ਹੈ ਕਿ 30 ਅਪ੍ਰੈਲ 1877 ਈਸਵੀ ਨੂੰ ਸਵੇਰੇ 4:30 ਵਜੇ ਇੱਕ ਅਜਬ ਖੇਲ ਵਰਤਿਆ। ਕੋਈ 400 ਪ੍ਰੇਮੀ ਸ਼੍ਰੀ ਹਰਿਮੰਦਰ ਸਾਹਿਬ ਵਿੱਚ ਕੀਰਤਨ ਦਾ ਆਨੰਦ ਲੈ ਰਹੇ ਸਨ, ਜਦ ਕਿ ਅਚਨਚੇਤ ਹੀ ਬਿਜਲੀ ਦੀ ਲਿਸ਼ਕ ਦਿਸੀ। ਉਹ ਇੱਕ ਵੱਡੀ ਰੋਸ਼ਨੀ ਦੀ ਸ਼ਕਲ ਵਿੱਚ ਪਹਾੜ ਦੀ ਬਾਈ ਦੇ ਦਰਵਾਜ਼ੇ ਵਿੱਚੋਂ ਆਈ ਅਤੇ ਠੀਕ Sri Guru Granth ਸਾਹਿਬ ਜੀ ਦੇ ਸਾਹਮਣੇ ਗੋਲਾ ਜਿਹਾ ਬਣ ਕੇ ਫਟੀ ਤੇ ਚਾਨਣ ਹੀ ਚਾਨਣ ਕਰਕੇ ਦੱਖਣੀ ਦਰਵਾਜ਼ੇ ਥਾਣੀ ਇੱਕ ਰੋਸ਼ਨੀ ਦੇ ਲੇਖ ਹੋ ਕੇ ਨਿਕਲ ਗਈ। ਭਾਵੇਂ ਕਿ ਇਸ ਦੇ ਫਟਣ ਸਮੇਂ ਬੜੀ ਭਿਆਨਕ ਤੇ ਜ਼ੋਰ ਦੀ ਆਵਾਜ਼ ਆਈ, ਪਰ ਅੰਦਰ ਬੈਠੇ ਕਿਸੇ ਪ੍ਰੇਮੀ, ਇਮਾਰਤ ਜਾਂ ਚੀਜ਼ ਨੂੰ ਕਿਸੇ ਪ੍ਰਕਾਰ ਦਾ ਕੋਈ ਨੁਕਸਾਨ ਨਾ ਪੁੱਜਾ। ਇਸ ਅਲੌਕਿਕ ਦ੍ਰਿਸ਼ ਨੂੰ ਸਭ ਲੋਕੀ ਸ੍ਰੀ ਗੁਰੂ ਰਾਮਦਾਸ ਜੀ ਦਾ ਆਪਣਾ ਕੌਤਕ ਦੱਸਦੇ ਹਨ। ਸੋ ਇਹ ਸਭ ਲਿਖਿਆ ਹੈ ਕੁਦਰਤੀ ਚਮਤਕਾਰ ਬਾਰੇ। ਉਸ ਵੇਲੇ ਦੇ ਸਰਬਰਾਹ ਦੱਸਦਾ ਹੈ ਕਿ ਇਹ ਉਪਰੋਕਤ ਨਜ਼ਾਰਾ ਵੇਖ ਕੇ ਅੰਗਰੇਜ਼ ਅਫਸਰ ਭੈਭੀਤ ਹੋ ਗਏ ਤੇ ਉਹਨਾਂ ਨੇ ਇਸ ਕੁਕਰਮ ਕਰਨ ਤੋਂ ਕੰਨਾਂ ਨੂੰ ਹੱਥ ਲਾਇਆ। ਉਹਨਾਂ ਅੰਮ੍ਰਿਤ ਸਰੋਵਰ ਨੂੰ ਪੂਰਨ ਤੇ ਵੇਚਣ ਦਾ ਖਿਆਲ ਹੀ ਤਿਆਗ ਦਿੱਤਾ ਅਤੇ ਭੁੱਲ ਬਖਸ਼ਾਉਣ ਲਈ ਕੜਾਹ ਪ੍ਰਸ਼ਾਦ ਦੀਆਂ ਖੁੱਲੀਆਂ ਦੇਗਾਂ Sri Darbar Sahib ਅੰਦਰ ਭੇਂਟ ਕੀਤੀਆਂ।
ਗੁਰੂ ਪਿਆਰੋ, ਇਹ ਘਟਨਾ ਬਾਰੇ ਪ੍ਰੋਫੈਸਰ ਸਾਹਿਬ Singh ਲਿਖਦੇ ਹਨ ਕਿ Sri Darbar Sahib ਦੇ ਮੀਤ ਸਕੱਤਰ ਸਰਦਾਰ ਸੁੰਦਰ Singh ਜੀ, ਉਹਨਾਂ ਨੇ ਪੂਰੀ ਘਟਨਾ ਮੈਨੂੰ ਆਪ ਸੁਣਾਈ, ਜਿਸ ਨੂੰ ਸੁਣ ਕੇ ਮੇਰੇ ਤਾਂ ਹੈਰਾਨੀ ਨਾਲ ਦੰਦ ਜੁੜ ਗਏ। ਕਹਿਣ ਲੱਗੇ, ਇਹ ਵਾਰਤਾ ਮੈਂ ਆਪਣੇ ਤੋਂ ਪਹਿਲੇ ਸਰਬਰਾਹ ਪਾਸੋਂ ਸੁਣੀ ਸੀ। ਤਾਂ ਇਹ ਸੀ ਕੁਦਰਤੀ ਚਮਤਕਾਰ ਬਾਰੇ ਸੰਖੇਪ ਚ ਜਾਣਕਾਰੀ। ਇਹ ਜਾਣਕਾਰੀ ਇੱਕ ਤਾਂ ਦਰਸ਼ਨੀ ਡਿਉਢੀ ਤੇ ਲਿਖੀ ਹੋਈ ਮਿਲਦੀ ਹੈ ਅਤੇ ਇਸ ਤੋਂ ਇਲਾਵਾ ਹੋਰ ਜਾਣਕਾਰੀ ਪ੍ਰੋਫੈਸਰ ਸਾਹਿਬ Singh ਦੀ ਕਿਤਾਬ ਸਵੈ ਜੀਵਨੀ ਅਤੇ Singh ਸਾਹਿਬ ਗਿਆਨੀ ਕਿਰਪਾਲ Singh ਜੀ ਦੀ ਕਿਤਾਬ ਸ੍ਰੀ ਹਰਿਮੰਦਰ ਸਾਹਿਬ ਜੀ ਦਾ ਸੁਨਹਿਰੀ ਇਤਿਹਾਸ ਵਿੱਚੋਂ ਵੀ ਮਿਲਦੀ ਹੈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।